ਮੋਦੀ ਦੀ ਕਹਿੰਦੇ ਵੀ weaker than expected election win ਹੋਈ ਆ।
ਜੀ ਜੀ ਬਿਲਕੁਲ।
ਉਹਨਾਂ ਦਾ ਇਕਨੋਮਿਕ ਤੇ ਪੋਲੀਟੀਕਲ ਏਜੰਡਾ ਉਹ ਜਿਹੜਾ ਬਹੁਤ ਚੇਂਜ ਹੋਊਗਾ।
ਹੂੰ
ਜਿਸ ਤਰੀਕੇ ਦੇ ਨਾਲ ਹੇਟ ਫੈਲਾਈ ਗਈ ਮੋਦੀ ਦੀ ਸਰਕਾਰ ਵੱਲੋਂ ਇੰਡੀਆ ਦੇ ਵਿੱਚ ਮਿਨੋਰਟੀਜ਼ ਦੇ ਅਗੇਂਸਟ, ਜਿਨ੍ਹਾਂ 'ਚ ਦਲਿਤ ਵੀ ਸੀ, ਮੁਸਲਮਾਨ ਵੀ ਸੀ, ਸਿੱਖ, ਕਿਸਾਨ, ਕ੍ਰਿਸਚੀਅਨ ਸਾਰੇ, ਉਸ ਨੇ ਜਿਹੜਾ ਆ ਉਹਨਾਂ ਨੂੰ ਜਿਹੜਾ ਕਾਫੀ ਵੱਡਾ ਲੈਸਨ ਦਿੱਤਾ ਹੈਗਾ। ਕਹਿੰਦੇ ਵੀ ਜਿਹੜੀ ਹਿੰਦੂ ਬੈਲਟ, ਈਵਨ ਜਿੱਥੇ ਭਗਵਾਨ ਰਾਮਚੰਦਰ ਜੀ ਉਹਨਾਂ ਦਾ ਜਿਹੜਾ ਇਹਨੀ ਮੰਦਿਰ ਵੀ ਬਣਾਇਆ, ਉਹ ਏਰੀਏ 'ਚ ਵੀ ਇਹਨਾਂ ਦੀ ਜਿਹੜੀ ਬੀਜੇਪੀ ਆ ਉਹ ਹਾਰ ਗਈ ਹੈਗੀ ਆ। ਸੋ ਜਿਹੜੀ ਮੈਜੋਰਿਟੀ ਆ ਜਿੰਨੀ ਚਾਹੀਦੀ ਉਹ ਤੋਂ ਘੱਟ ਹੈਗੀਆਂ।
ਹੂੰ
ਸੋ ਇਹ ਵੀ ਨਹੀਂ ਪਤਾ ਵੀ ਉਹ ਪ੍ਰਾਈਮ ਮਿਨਿਸਟਰ ਬਣ ਵੀ ਪਾਣਗੇ ਕਿ ਨਹੀਂ। ਹੁਣ ਇੱਕ ਟਾਈਮ ਦੇ ਉੱਤੇ ਬੜੇ ਬੜੇ ਅਖਬਾਰ ਜਿਹੜੇ ਚਾਹੇ ਅਮਰੀਕਾ ਵਾਲੇ CNBC ਵੀ ਸੀ, ਅੱਜ ਜਿਹੜਾ ਨਿਊਯਾਰਕ ਟਾਈਮ ਨੇ ਵੀ ਲਿਖਿਆ, ਕਹਿੰਦੇ ਵੀ ਮੋਦੀ ਹੁਣੀ ਹੁਣ ਸਟਰਗਲ ਹੀ ਕਰ ਰਹੇ ਹੈਗੇ ਆ ਵੀ ਕੀ ਕੀਤਾ ਜਾਊਗਾ।
ਹੂੰ ਜੀ
ਉਹਨਾਂ ਨੇ ਹੁਣ ਜਿਹੜਾ ਕਾਫੀ ਕੁਝ ਲਿਖਿਆ ਹੈਗਾ।
ਜੀ।
ਸਭ ਤੋਂ ਜਿਹੜੇ ਭੁਲੇਖਾ ਬਹੁਤ ਸਾਰੇ ਜਿਹੜੇ ਪੰਜਾਬੀ ਮੂਲ ਦੇ, ਸਿੱਖ ਮੂਲ ਦੇ ਇਹ ਆ ਵੀ ਮੋਦੀ ਹੁਣੀ ਸਿੱਖਾਂ ਦੇ ਬੜੇ ਦੋਸਤ ਸੀ। ਅਮਰੀਕਾ, ਕੈਨੇਡਾ, ਬਾਹਰਲੇ ਮੁਲਕਾਂ 'ਚ ਵੱਸਦੇ ਸਿੱਖਾਂ ਨੂੰ ਮੋਦੀ ਦੀ ਸਰਕਾਰ ਨੇ ਹੀ ਮਾਰਨਾ ਸ਼ੁਰੂ ਕੀਤਾ ਸੀ। ਇਹ ਉਹਨਾਂ ਨੇ ਖੁਦ ਇੱਕ ਵਾਰੀ ਭਾਸ਼ਣ ਦਿੰਦੇ ਹੋਏ ਦੱਸਿਆ ਵੀ ਸੀ। ਤੇ ਹੁਣ ਅਮਰੀਕਾ ਦੀ ਸਰਕਾਰ ਨੇ ਨਿਖਲ ਗੁਪਤਾ ਨੂੰ ਲੈ ਕੇ, ਗੋਇਲ ਨੂੰ ਲੈ ਕੇ, ਡੋਵਾਲ ਨੂੰ ਲੈ ਕੇ ਸਾਰਾ ਕੁਝ ਬਾਹਰ ਹੋ ਚੁੱਕਾ। ਈਵਨ ਕੱਲ ਗਲੋਬ ਐਂਡ ਮੇਲ ਨੇ ਇੱਕ ਬੜੀ ਸਪੈਸ਼ਲ ਰਿਪੋਰਟ ਛਾਪੀ ਆ ਭਈ ਪਿਛਲੇ ਸਾਲ ਜਿਸ ਤਰ੍ਹਾਂ ਗੁਰਪਤਵੰਤ ਸਿੰਘ ਪੰਨੂ ਉਹਨਾਂ ਨੂੰ ਅਮਰੀਕਾ 'ਚ ਮਾਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਿਛਲੇ ਸਾਲ ਇੱਕ ਖਾਲਿਸਤਾਨੀ ਵਿਚਾਰਧਾਰਾ ਵਾਲੇ ਪਰਿਵਾਰ ਦੇ ਬੱਚੇ ਦਾ ਵਿਆਹ ਸੀ ਤੇ ਉੱਥੇ ਬਹੁਤ ਸਾਰੇ ਉਸ ਵਿਚਾਰਧਾਰਾ ਦੇ ਲੋਕਾਂ ਨੇ ਇਕੱਠੇ ਹੋਣਾ ਸੀ ਤੇ ਉੱਥੇ ਵੀ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈਗੀ ਆ, ਜਿਹੜਾ ਚੌਥਾ ਸਸਪੈਕਟ ਜਿਹੜਾ ਫੜਿਆ ਗਿਆ।
ਪਲਾਨਡ ਸੀਗਾ, ਸਾਜ਼ਿਸ਼ ਰਚੀ ਹੋਈ ਸੀ। ਹਾਂਜੀ ਹਾਂਜੀ ਬਿਲਕੁਲ।
ਜੀ ਹਾਂ, ਸੋ ਇਹ ਵੀ ਬਾਹਰ ਆਇਆ। ਸੋ ਤੁਸੀਂ ਦੇਖੋ ਵੀ ਕਿੱਦਾਂ ਜਿਹੜੀ ਲੋਕਾਂ ਦੀ ਆਵਾਜ਼ ਆ ਉਸ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਆ।
ਹੂੰ
ਇਸੇ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਿਨਾਂ ਕਿਸੇ ਰੀਜ਼ਨ ਤੇ ਚੱਕ ਕੇ NSA ਲਾ ਦੇਣਾ, ਉਸ ਬੰਦੇ ਨੂੰ 4 ਲੱਖ ਵੋਟਾਂ ਪੈਣੀਆਂ ਤੇ 1,96,000 ਤੋਂ ਵੱਧ ਵੋਟਾਂ ਤੇ ਜਿੱਤਣਾ।
ਹੂੰ
ਸਰਬਜੀਤ ਸਿੰਘ ਖਾਲਸਾ ਜਿਹੜੇ ਸ਼ਹੀਦ ਬੇਅੰਤ ਸਿੰਘ ਉਹਨਾਂ ਦੇ ਸੁਪੁੱਤਰ ਹੈਗੇ ਆ, ਉਹਨਾਂ ਦਾ ਜਿੱਤਣਾ। ਕਸ਼ਮੀਰ ਦੇ ਇੰਜੀਨੀਅਰ ਰਸ਼ੀਦ ਜਿਹੜੇ ਦਿੱਲੀ ਦੀ ਜੇਲ੍ਹ 'ਚ ਬੈਠੇ ਆ, ਉਹਨਾਂ ਦੇ ਉੱਤੇ ਝੂਠੇ ਟੈਰਰਿਜ਼ਮ ਦੇ ਚਾਰਜਸ ਲਾਣੇ, ਉਹ 2 ਲੱਖ ਵੋਟ ਤੇ ਜਿੱਤਿਆ ਹੈਗਾ। ਸੋ ਇਹ ਜਿਹੜੇ ਐਕਸਪੋਜ਼ ਬਹੁਤ ਹੋਏ ਹੈਗੇ ਆ। ਪਹਿਲਾਂ ਐਕਸਪੋਜ਼ ਤਾਂ ਜਿਹੜੀਆਂ ਫਾਈਵ ਆਈਜ਼ ਆ ਉਹਨਾਂ ਨੇ ਕਰਤਾ ਸੀ, ਪਰ ਇਹ ਵੀ ਗੁੱਡ ਹੈਗਾ ਵੀ ਜਿਹੜੇ ਇੰਡੀਆ ਵਾਸਤੇ ਬਹੁਤ ਸਾਰੇ ਜਿਹੜੇ ਹਿੰਦੂ ਲੋਕ ਵੀ ਆ, ਉਹਨਾਂ ਨੇ ਸੋਚਿਆ ਵੀ ਨਹੀਂ ਭਾਈ, ਇਹ ਤਾਂ ਸਿਰਫ ਧਰਮ ਦਾ ਮਖੌਟਾ ਹੀ ਪਾਇਆ ਆ ਤੇ ਇਹ ਤਾਂ ਸਾਡੇ ਮੁਲਕ ਨੂੰ ਜਿਹੜਾ ਆ ਟੋਟਲੀ ਹੇਟ ਫੈਲਾ ਕੇ ਇੱਥੇ ਤਾਂ ਲੜਾਈ ਵਾਲਾ ਮਾਹੌਲ ਬਣਾ ਰਹੇ ਹੈਗੇ ਆ।
ਹੂੰ
ਸੋ ਉਹਨਾਂ ਨੇ ਵੀ ਬੜੀ ਸਮਝਦਾਰੀ ਦੇ ਨਾਲ ਜਿਹੜੀਆਂ ਵੋਟਾਂ ਪਾਈਆਂ ਹੈਗੀਆਂ। ਤੇ ਕਹਿੰਦੇ ਵੀ ਜਿਹੜਾ ਸਪੀਚ ਦਿੱਤਾ ਮੋਦੀ ਉਹਨਾਂ ਨੇ ਕੱਲ, ਕਾਫੀ ਔਖਾ ਸੀਗਾ। ਉਹਨਾਂ ਨੇ ਕਿਹਾ ਤਾਂ ਹੈ ਵੀ ਮੈਂ ਜਿਹੜੀ ਤੀਜੀ ਵਾਰੀ ਪ੍ਰਾਈਮ ਮਿਨਿਸਟਰ ਬਣਨ ਜਾ ਰਿਹਾ ਆ, ਪਰ ਜੋ ਰਿਪੋਰਟਸ ਆ ਰਹੀਆਂ ਨਿਊਯਾਰਕ ਟਾਈਮ ਦੇ ਮੁਤਾਬਕ, ਕਹਿੰਦੇ ਜ਼ਰੂਰੀ ਨਹੀਂ ਵੀ ਉਹ ਪ੍ਰਾਈਮ ਮਿਨਿਸਟਰ ਬਣਨ, ਤੇ ਜੇ ਉਹ ਬਣ ਵੀ ਜਾਂਦੇ ਆ ਤੇ ਜਿਹੜੇ ਉਹਨਾਂ ਦੀਆਂ ਦੋ ਬਿਗੇਸਟ ਪਾਰਟੀਆਂ ਹੈਗੀਆਂ ਆ, ਨਿਊਯਾਰਕ ਟਾਈਮ ਲਿਖ ਰਿਹਾ, ਜਿਨ੍ਹਾਂ ਦੇ ਵਿੱਚ ਚੰਦਰ ਬਾਬੂ ਨਾਇਡੂ ਦੀ ਤੇ ਨਿਤੀਸ਼ ਕੁਮਾਰ, ਕਹਿੰਦੇ ਵੀ ਦੋਨੋਂ ਹੀ ਇਹ ਵੈਟਰਨ ਲਾਅ ਮੇਕਰ ਆ, ਵੀ ਬੜੇ ਜਿਹੜੇ ਬਜ਼ੁਰਗ ਜਿਹੜੇ ਇਹ ਪੋਲੀਟੀਸ਼ੀਅਨ ਹੈਗੇ ਆ ਤੇ ਟੈਕਨੋਕਰੈਟ ਮੋਡਰੇਟਸ ਹੈਗੇ ਆ, ਤੇ ਇਹਨਾਂ ਨੇ ਪਾਰਲੀਮੈਂਟ 'ਚ ਆਪਣੀ ਜਿਹੜੀ ਆ ਪਾਵਰ ਆ ਉਹ ਕਾਫੀ ਜ਼ਿਆਦਾ ਮੰਗਣੀ ਹੈਗੀ ਆ, ਤੇ ਇਹ ਫਿਰ ਜਿਹੜਾ ਬੀਜੇਪੀ ਆ ਉਹਨਾਂ ਲਈ ਸਿਰਦਰਦੀ ਕਾਫੀ ਵੱਡੀ ਬਣਨਗੇ।
ਹਾਂਜੀ। ਹੂੰ
ਸੋ ਇਹ ਸਾਰੇ ਕਾਸੇ ਪਿੱਛੇ ਜਿਹੜੇ ਆਪਾਂ ਹਮੇਸ਼ਾ ਹੀ ਕਹਿੰਦੇ ਰਹਿੰਦੇ ਆ, ਜਿੱਦਾਂ Punjabi Radio USA ਦਾ ਸਾਡਾ ਮੇਨ ਮੋਟੋ ਇਹੀ ਆ ਵੀ ਯੂਨਾਈਟਿੰਗ ਪੰਜਾਬੀਜ਼ ਆਲ ਓਵਰ। ਆਪਾਂ ਨੇ ਵੀ ਚਾਹੇ ਪੰਜਾਬੀ ਆ ਚਾਹੇ ਕੋਈ NRI ਆ, ਜਿਨ੍ਹਾਂ 'ਚ ਸਾਰੇ ਧਰਮਾਂ ਦੇ ਲੋਕ ਆ ਬਾਹਰਲੇ ਮੁਲਕਾਂ 'ਚ ਵਸਦੇ ਹੈਗੇ ਆ, ਸਾਨੂੰ ਉੱਥੇ ਦੀਆਂ ਜਿਹੜੀਆਂ ਇੱਦਾਂ ਦੇ ਪੋਲੀਟੀਸ਼ੀਅਨਾਂ ਦੇ ਮਗਰ ਲੱਗ ਕੇ ਜਿਹੜੇ ਹੇਟ ਫੈਲਾਉਂਦੇ ਆ, ਇੱਥੇ ਨਹੀਂ ਆਪਸ ਦੇ ਵਿੱਚ ਕੋਈ ਲੜਾਈ ਝਗੜਾ ਪਾਉਣਾ ਚਾਹੀਦਾ।
ਹੂੰ ਜੀ ਜੀ
ਬਹੁਤ ਵਾਰ ਦੁੱਖ ਹੁੰਦਾ ਆ ਵੀ ਜਦੋਂ ਇੱਕ ਅਮਰੀਕਨ ਸਿਟੀਜ਼ਨ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ ਤੇ ਬਹੁਤ ਸਾਰੇ ਜਿਹੜੇ ਲੋਕ ਆ ਉਹ ਉਹਦੇ ਹੱਕ 'ਚ ਨਹੀਂ ਆਉਂਦੇ ਵੀ ਭਾਈ ਇਹ ਤਾਂ ਬਸ ਮਾੜੀ ਗੱਲ ਆ, ਕਿਉਂਕਿ ਆਪਾਂ ਸਾਰੇ ਅਮਰੀਕਾ 'ਚ ਹੀ ਆ, ਅਮਰੀਕਨ ਸਿਟੀਜ਼ਨ ਆ ਜਾਂ ਕੈਨੇਡਾ ਦੇ ਸਿਟੀਜ਼ਨ ਆ, ਬਾਹਰ ਰਹਿੰਦੇ ਆ, ਔਰ 90-95% ਨੇ ਵਾਪਸ ਉੱਥੇ ਜਾ ਕੇ ਰਹਿਣਾ ਵੀ ਨਹੀਂ ਇੰਡੀਆ ਦੇ ਵਿੱਚ। ਹੁਣ ਤੁਹਾਡੇ ਸਾਹਮਣੇ ਜਿਹੜਾ ਸੱਚ ਆ ਰਿਹਾ ਹੈਗਾ ਤੇ ਉਹ ਬਿਲਕੁਲ ਸਾਨੂੰ ਖੜਨਾ ਚਾਹੀਦਾ ਆ। ਬਹੁਤ ਸਾਰੇ ਜਿਹੜੇ ਕਾਮਰੇਡੀ ਸੋਚ ਵਾਲੇ ਵੀ ਆਪਣੇ ਭੈਣ ਭਰਾ ਹੈਗੇ ਆ, ਉਹ ਜਦੋਂ ਸਿੱਖਾਂ ਦੀ ਗੱਲ ਹੁੰਦੀ ਉਹ ਚੁੱਪ ਹੁੰਦੇ ਆ। ਹੁਣ ਜਦੋਂ ਪਾਲਸਤੀਨੀਅਨ ਦੀ ਗੱਲ ਆ ਉਹ ਬੋਲਦੇ ਆ ਵੀ ਹਾਂ ਧੱਕਾ ਹੋ ਰਿਹਾ, ਆਪਾਂ ਵੀ ਬੋਲਦੇ ਆ, ਆਪਾਂ ਤਾਂ ਕਿਸੇ ਨਾਲ ਵੀ ਧੱਕਾ ਹੁੰਦਾ, ਚਾਹੇ ਕੋਈ ਦਲਿਤ ਆ, ਮੁਸਲਮਾਨ ਆ, ਪਾਲਸਤੀਨੀਅਨ, ਕੋਈ ਵੀ ਆ, ਉਹਨਾਂ ਦੇ ਆਪਾਂ ਤੁਸੀਂ ਹਮੇਸ਼ਾ ਸੁਣਦੇ ਰਹਿੰਦੇ ਹੈਗੇ ਆ। ਬਹੁਤ ਸਾਰੇ ਜਿਹੜੇ ਇੱਥੇ ਦੇ ਬੋਰਨ ਬੱਚੇ ਆ, ਆਪਾਂ ਜਿਹੜੇ ਪੇਰੈਂਟਸ ਆ ਉਹ ਬੱਚਿਆਂ ਦਾ ਧਿਆਨ ਨਹੀਂ ਰੱਖਦੇ ਵੀ ਕਿੱਥੇ ਕੀ ਕਰ ਰਹੇ ਹੈਗੇ ਆ। ਜਦੋਂ ਪਿਛਲੇ ਸਮੇਂ ਦੇ ਵਿੱਚ ਪ੍ਰੈਜ਼ੀਡੈਂਟ ਟਰੰਪ ਉਹਨਾਂ ਦੇ ਦੌਰਾਨ ਬਹੁਤ ਸਾਰੇ ਬਲੈਕ ਲਾਈਵ ਮੈਟਰਸ ਦੇ ਪ੍ਰੋਟੈਸਟ ਹੋਏ ਸੀ, ਮੈਨੂੰ ਪਤਾ ਵੀ ਸੈਕਰਾਮੈਂਟੋ ਏਰੀਏ ਚੋਂ ਸਿੱਖ ਸਟੂਡੈਂਟਸ ਨੇ ਵੱਡੇ ਪ੍ਰੋਟੈਸਟ ਕੀਤੇ ਸੀ ਉਹਨਾਂ ਦੇ ਹੱਕ 'ਚ, ਪਰ ਜਦੋਂ ਅਮਰੀਕਨ ਸਿੱਖਾਂ ਨੂੰ ਮਾਰਨ ਦੀ ਕੋਸ਼ਿਸ਼ ਹੋਈ ਉਹਦਾ ਆਪਾਂ ਨੇ ਕੁਛ ਨਹੀਂ ਦੇਖਿਆ ਵੀ ਉਹ ਕਿੰਨੇ ਕੁ ਲੋਕ ਜਿਹੜੇ ਆ ਉਹ ਹੱਕ 'ਚ ਆਏ ਵੀ ਭਾਈ ਇਹ ਵੀ ਬਹੁਤ ਗਲਤ ਗੱਲ ਆ ਵੀ ਤੁਸੀਂ ਯਾਰ ਆਪਣਾ ਹੀ ਬੰਦਾ ਮਾਰ ਰਹੇ ਹੈਗੇ ਆ ਬਿਨਾਂ ਕਿਸੇ ਗੱਲ ਤੋਂ, ਹਨਾ, ਕੋਈ ਪ੍ਰੂਫ ਨਹੀਂ ਹੈ। ਉਹ ਇੱਕ ਸਰਕਾਰ ਆ ਕਿਸੇ ਨੂੰ ਅੱਤਵਾਦੀ ਡਿਕਲੇਅਰ ਕਰ ਦਿੰਦੀ ਆ। ਹੁਣ ਤੁਹਾਡੇ ਸਾਹਮਣੇ ਹੀ ਆ ਤੇ ਦੋ ਬੰਦੇ ਜਿਨ੍ਹਾਂ ਨੂੰ ਅੱਤਵਾਦੀ ਡਿਕਲੇਅਰ ਕੀਤਾ 2-2 ਲੱਖ ਦੀ ਵੋਟ ਤੋਂ ਜਿੱਤੇ ਆ।
ਜੀ। ਹੂੰ
ਸੋ ਉਹ ਕੁਛ ਨਾ ਕੁਛ ਤਾਂ ਜਿਹੜੇ ਲੋਕ ਜਿਨ੍ਹਾਂ ਨੇ ਵੋਟਾਂ ਪਾਈਆਂ ਉਹਨੇ ਸੋਚਿਆ ਹੀ ਹੈਗਾ ਨਾ। ਸੋ ਅਮਰੀਕਾ ਵਾਲੇ ਵੀ ਹੁਣ ਅੱਜ, ਕਿਉਂਕਿ ਮੈਂ ਬਹੁਤ ਸਾਰੀਆਂ ਅਖਬਾਰਾਂ ਤਾਂ ਤੁਹਾਡੀਆਂ ਨਾਲ ਸਾਂਝੀਆਂ ਨਹੀਂ ਕਰ ਸਕਦਾ, ਪਰ ਜ਼ਰੂਰ ਇੰਡੀਆ ਮੋਦੀ ਪਾ ਕੇ ਦੇਖ ਲਓ, ਜਿੰਨੀਆਂ ਵੀ ਅਖਬਾਰਾਂ ਆ ਉਹਨਾਂ ਨੇ ਹੁਣ ਇਹੀ ਲਿਖਿਆ ਆ ਵੀ ਜਿਹੜਾ ਮੋਦੀ ਹੁਣਾਂ ਦਾ ਸਮਾਂ ਬਾਹਲਾ ਗੁੱਡ ਨਹੀਂ ਹੈ। ਜਿਹੜੇ ਬਿਜ਼ਨਸ ਪੱਕੀ ਲੋਕ ਆ ਉਹ ਵੀ ਸੋਚਦੇ ਆ ਵੀ ਹੁਣ ਬਿਜ਼ਨਸ ਦਾ ਕੀ ਬਣੂਗਾ, ਪਰ ਮੋਦੀ ਦੇ ਜਿਹੜੇ ਸਪੋਰਟਰ ਹੈਗੇ ਆ ਉਹਨਾਂ ਨੇ ਕਰੋੜਾਂ ਰੁਪਈਏ ਬਣਾ ਲਏ, ਕਿਉਂਕਿ ਜਦੋਂ ਹੀ ਇਲੈਕਸ਼ਨ ਲਾਸਟ VOTING ਹੋਈ ਹੈਗੀ ਆ ਤੇ ਉਹ ਤੋਂ ਨੈਕਸਟ ਡੇ ਜਿਹੜੇ ਆ ਉਹਨਾਂ ਨੇ ਸਰਵੇ ਦਿੱਤੇ।
ਹੂੰ ਹੂੰ
ਸਰਵੇ ਵੀ ਜਿਹੜੇ 10 ਟੀਵੀ ਸਟੇਸ਼ਨ ਆ, ਸਾਰੇ ਉਹ ਉਹਨਾਂ ਦੇ ਪੱਖੀ ਸੀ ਜਿਨ੍ਹਾਂ ਨੂੰ ਪੈਸੇ ਦਿੱਤੇ ਹੋਏ ਸੀ। ਉਹਦੇ ਨਾਲ ਸਟਾਕ ਮਾਰਕੀਟ ਕਰੋੜਾਂ 'ਚ ਵੱਧ ਗਈ। ਹੁਣ ਜਦੋਂ ਫਿਰ ਐਕਚੁਅਲ ਰਿਜ਼ਲਟ ਆਏ ਆ ਤੇ ਮਿਲੀਅਨਸ ਆਫ ਡਾਲਰ ਲੋਕਾਂ ਦੇ ਲਾਸ ਹੋ ਗਏ ਹੈਗੇ ਆ।
ਹਾਂਜੀ, ਮੁੱਦੇ ਮੁੱਦੇ ਹੂੰ
ਅਡਾਨੀ ਦੀ ਕੰਪਨੀ ਦਾ 20% ਜਿਹੜਾ ਲਾਸ ਗਿਆ ਹੈਗਾ।
ਜੀ।
ਸੋ ਬਹੁਤ ਸਾਰੇ ਲੋਕ ਜਿਹੜੇ ਉਸ ਟਾਈਮ ਚਾਅ ਦੇ ਵਿੱਚ ਵਿੱਚ ਜਿਹੜੇ ਭਗਤ ਹੈਗੇ ਆ ਵੀ ਹਾਂ ਹੁਣ ਸਟਾਕ ਮਾਰਕੀਟ ਉੱਤੇ ਜਾਣੀ ਆ, ਆਪਾਂ ਖਰੀਦ ਲਈਏ,
ਹੂੰ
ਜਾਂਦੇ ਜਾਂਦੇ ਉਹ ਕਾਫੀ ਲੋਕਾਂ ਨੂੰ ਰਗੜਾ ਵੀ ਲੱਗ ਗਿਆ।
ਹੂੰ
ਸੋ ਇਹ ਸਾਰਾ ਕੁਝ ਦੇਖਣ ਵਾਲੀ ਗੱਲ ਹੈਗੀ ਆ। ਸੋ ਚੇਂਜ ਹੋਣ ਜਾ ਰਿਹਾ ਹੈਗਾ, ਹੋਪਫੁਲੀ ਫॉर the best, ਖਾਸ ਕਰਕੇ ਜਿਹੜੇ ਮਿਨੋਰਿਟੀਜ਼ ਹੈਗੇ ਆ ਜਾਂ ਜਿਹੜੇ ਆਪਣੇ ਹੱਕਾਂ ਦੀ ਗੱਲ ਕਰਦੇ ਹੈਗੇ।
ਹਾਂਜੀ ਬਿਲਕੁਲ, ਜਿਵੇਂ ਤੁਸੀਂ ਜ਼ਿਕਰ ਕੀਤਾ, ਜਿਹੜੀ ਜਿੱਥੇ ਇਹਨਾਂ ਨੇ ਪ੍ਰਾਣ ਪ੍ਰਤਿਸ਼ਠਾ ਪ੍ਰੋਗਰਾਮ ਰੱਖਿਆ ਸੀਗਾ ਅਯੋਧਿਆ ਦੇ ਵਿੱਚ, ਉੱਥੇ ਫੈਜ਼ਾਬਾਦ ਲੋਕ ਸਭਾ ਕਨਸਟੀਚੁਐਂਸੀ ਦੇ ਵਿੱਚ ਉਹ ਆਉਂਦਾ, ਉਹ ਜਿਹੜਾ ਰਾਮ ਮੰਦਿਰ ਦਾ ਉਦਘਾਟਨੀ ਸਮਾਗਮ ਹੋਇਆ ਸੀ ਜਿਸ ਸ਼ਹਿਰ ਦੇ ਵਿੱਚ, ਉੱਥੋਂ ਇਹਨਾਂ ਦਾ ਜਿਹੜਾ ਕੈਂਡੀਡੇਟ ਸੀ ਬੀਜੇਪੀ ਦਾ, ਉਹ 55,000 ਵੋਟਾਂ ਦੇ ਤਕਰੀਬਨ ਫਰਕ ਦੇ ਨਾਲ ਹਾਰਿਆ। ਤੇ ਉੱਥੇ ਇੱਕ CIDS survey ਆਇਆ ਸੀਗਾ, ਲੋਕ ਨੀਤੀ ਵਾਲਾ ਮੈਂ ਕਹਿ ਦਿੰਦਾ, ਉਹ ਸਰਵੇ ਦਾ ਜ਼ਿਕਰ ਬਹੁਤ ਘੱਟ ਹੋਇਆ ਸੀਗਾ। ਉਹ ਸਰਵੇ ਦੇ ਵਿੱਚ ਇਹ ਗੱਲ ਮੰਨੀ ਸੀ ਲੋਕਾਂ ਨੇ ਕਿ ਜਿਹੜੇ ਲੋਕ ਇੱਥੇ ਅਯੁੱਧਿਆ ਦੇ ਵਿੱਚ ਖਾਸ ਕਰਕੇ, ਉਹਨਾਂ ਦੇ ਵਿੱਚ ਮਹਿਜ਼ 8% ਲੋਕ ਸੀਗੇ ਜਿਨ੍ਹਾਂ ਨੇ ਕਿਹਾ ਕਿ ਰਾਮ ਮੰਦਿਰ ਦੇ ਨਿਰਮਾਣ ਦੇ ਨਾਲ ਭਾਜਪਾ ਨੂੰ ਵੋਟ ਪਊਗੀ। ਬਲਕਿ 35% ਲੋਕ ਇਹੋ ਜਿਹੇ ਸੀ ਜਿਨ੍ਹਾਂ ਨੇ ਕਿਹਾ ਕਿ ਅਨਇੰਪਲੋਇਮੈਂਟ ਇੱਥੇ ਬਹੁਤ ਵੱਡੀ ਜਿਹੜੀ ਆ ਉਹ ਦਿੱਕਤ ਆ। ਇਸੇ ਕਰਕੇ ਜਿਹੜਾ ਸਮਾਜਵਾਦੀ ਪਾਰਟੀ ਦਾ ਅਵਧੇਸ਼ ਪ੍ਰਸਾਦ ਕੈਂਡੀਡੇਟ ਸੀਗਾ, ਉੱਥੋਂ ਉਹ ਜਿੱਤਿਆ। ਤੇ ਉਹਨਾਂ ਨੇ ਕਿਹਾ ਕਿ ਜਿਹੜੀ ਐਨਾਲਿਸਿਸ ਕੀਤਾ ਉਸ ਸੀਟ ਦਾ, ਤਾਂ ਉਹ ਕਹਿੰਦੇ ਕਿ ਦਲਿਤ ਭਾਈਚਾਰੇ ਦੀ ਵੋਟ, ਵੈਸੇ ਤਾਂ ਉਹਨਾਂ ਨੇ ਦਲਿਤ ਵੋਟ ਲਿਖਿਆ, ਚਲੋ ਆਪਾਂ ਭਾਈਚਾਰੇ ਦੀ ਵੋਟ, ਤੇ ਨਾਲ ਹੀ ਕਹਿੰਦੇ ਕਿ ਐਨਡੀਏ ਅਲਾਇੰਸ ਦੇ ਵਿੱਚ ਲੋਕਾਂ ਦਾ ਆਉਣਾ ਤੇ ਡਿਵੈਲਪਮੈਂਟ ਐਂਡ ਅਨਐਮਪਲੋਇਮੈਂਟ ਜਿਹੜਾ ਉਹ ਬਹੁਤ ਵੱਡੇ ਕਾਰਨ ਰਹੇ ਇਹਨਾਂ ਇਲਾਕਿਆਂ ਦੇ ਵਿੱਚ ਭਾਜਪਾ ਨੂੰ ਵੋਟ ਨਾ ਪਾਉਣ ਦੇ। ਜਿਹੜਾ ਸਿੰਘ ਹੈ ਜਿਹੜਾ ਹਾਰਿਆ, ਲੱਲੂ ਸਿੰਘ ਉਹਦਾ ਨਾਮ ਹੈ, ਭਾਜਪਾ ਦਾ ਕੈਂਡੀਡੇਟ ਸੀਗਾ, ਉਹਨੇ ਬਾਅਦ ਦੇ ਵਿੱਚ ਇੱਕ ਕੋਟ ਵੀ ਕੀਤਾ, ਹਮ ਆਪਕਾ ਸਨਮਾਨ ਨਹੀਂ ਬਚਾ ਪਾਏ। ਸੋ ਇਹ ਦੇਖੋ ਤੁਸੀਂ ਇਹਨਾਂ ਦੀ ਜਿਹੜੀ ਮਾਈਂਡਸੈਟ ਆ, ਜਿਹੜੀ ਇਹਨਾਂ ਦੀ ਮਾਨਸਿਕਤਾ ਉਹ ਕਿਹੋ ਜਿਹੀ ਹੈ ਕਿ ਜੇ ਤਾਂ ਜਿੱਤ ਗਏ ਤਾਂ ਸਾਡਾ ਸਨਮਾਨ ਬਚਦਾ ਤੇ ਜੇਕਰ ਅਸੀਂ ਹਾਰ ਗਏ ਤਾਂ ਫੇਰ ਨਹੀਂ ਬਚਦਾ। ਮਤਲਬ ਤੁਸੀਂ ਲੋਕਾਂ ਦੇ ਮੈਂਡੇਟ ਦਾ ਕੋਈ ਸਤਿਕਾਰ ਨਹੀਂ, ਤੁਹਾਡੀ ਜਿੱਤ ਹਾਰ ਜ਼ਿਆਦਾ ਮਾਇਨੇ ਖੇਜ਼ ਹੈ, ਲੋਕਾਂ ਨੇ ਕਿਹਨੂੰ ਚੁਣਿਆ ਉਹਦਾ ਕੋਈ ਆਧਾਰ ਨਹੀਂਗਾ, ਉਹਦਾ ਕੋਈ ਸਤਿਕਾਰ ਨਹੀਂਗਾ। ਬਲਕਿ ਸ਼ਬਦ ਇਹ ਹੋਣੇ ਚਾਹੀਦੇ ਸੀਗੇ ਕਿ ਚਲੋ ਅਸੀਂ ਇੱਥੇ ਆ ਕੇ ਜੋ ਪ੍ਰਾਣ ਪ੍ਰਤਿਸ਼ਠਾ ਪ੍ਰੋਗਰਾਮ ਕੀਤੇ ਜਾਂ ਜੋ ਵੀ ਕੀਤੇ, ਉਹ ਇੱਕ ਬਹੁਤ ਵੱਡੀ ਗੱਲ ਸੀਗੀ, ਪਰ ਕੋਈ ਗੱਲ ਨਹੀਂ, ਜੇ ਤੁਸੀਂ ਸਾਨੂੰ ਵੋਟ ਨਹੀਂ ਦਿੱਤਾ ਤਾਂ ਕੋਈ ਨਹੀਂ। ਇਹ ਹੁਣ ਕਹਿ ਰਿਹਾ ਹਮ ਆਪਕਾ ਸਨਮਾਨ ਨਹੀਂ ਬਚਾ ਪਾਏ। ਦੂਜੀ ਗੱਲ ਇਹ ਹੈ ਕਿ ਜਿਹੜੇ ਇੱਥੋਂ ਸ਼ੰਕਰਾਚਾਰੀਆ ਪ੍ਰਾਣ ਪ੍ਰਤਿਸ਼ਠਾ ਪ੍ਰੋਗਰਾਮਾਂ ਦੇ ਵਿੱਚ ਉਹਨਾਂ ਦੀ ਸਹਿਮਤੀ ਨਹੀਂ ਸੀਗੀ, ਹਿੰਦੂ ਧਰਮ ਜਿਹੜਾ ਉਹ ਸ਼ੰਕਰਾਚਾਰੀਆ ਦੇ ਨਾਲ ਵੀ ਬਹੁਤ ਵੱਡੀ ਜਿਹੜੀ ਤਬਕਾ ਵਸੋਂ ਆ ਉਹ ਉਹਦੇ ਨਾਲ ਸਹਿਮਤ ਰਹਿੰਦੀ ਆ, ਉਸ ਚੀਜ਼ ਨੇ ਬਹੁਤ ਵੱਡਾ ਡੈਂਟ ਪਾਇਆ। RSS active ਨਹੀਂ ਸੀ, ਇੱਥੋਂ ਸ਼ੰਕਰਾਚਾਰੀਆ ਨਾਲ ਜਿਹੜੇ ਲੋਕ ਸੀਗੇ ਤੇ ਮਨਦੀਪ ਪੂਨੀਆ ਜਿਨ੍ਹਾਂ ਨੇ ਵਿਜ਼ਿਟ ਕੀਤਾ ਇਹਨਾਂ ਇਲਾਕਿਆਂ ਨੂੰ ਸਾਰਿਆਂ ਨੂੰ ਘੁੰਮ ਫਿਰ ਕੇ, ਉਹਨਾਂ ਨੇ ਇੱਕ ਹੋਰ ਗੱਲ ਸਾਨੂੰ ਦੱਸੀ ਸੀ ਔਨ ਏਅਰ, ਤੁਹਾਨੂੰ ਯਾਦ ਹੋਣੀ ਹੈ। ਉਹ ਕਹਿੰਦੇ ਸੀਗੇ ਕਿ ਜਿਹੜੇ ਇੱਥੇ ਇੱਕ ਤਬਕਾ ਸੀ ਜਿਹੜਾ ਪੂਜਾ ਕਰਵਾਉਂਦਾ, ਜਿਨ੍ਹਾਂ ਨੂੰ ਆਪਾਂ ਪੰਡਤ ਕਹਿ ਦਿੰਦੇ ਆ, ਬ੍ਰਾਹਮਣ ਕਹਿ ਦਿੰਦੇ ਆ, ਉਹਨਾਂ ਨੂੰ ਮੰਦਰਾਂ ਦੇ ਵਿੱਚੋਂ ਕੱਢ ਦਿੱਤਾ ਗਿਆ ਔਰ ਬੜੇ ਬੇਇੱਜ਼ਤ ਤਰੀਕੇ ਦੇ ਨਾਲ। ਜਦੋਂ ਕੱਢਿਆ ਗਿਆ ਤੇ ਉੱਥੇ ਟਰਸਟ ਬਣਾ ਦਿੱਤੇ, ਟਰਸਟਾਂ ਦੇ ਉੱਤੇ IAS IPS ਉੱਥੇ ਸਾਰੇ ਲੋਕੇਟ ਕਰਨ ਲਈ ਕਿੰਨੀ ਆਮਦਨ ਹੈ, ਕਿਵੇਂ ਇਹਨੂੰ ਇਨਫਲੂਐਂਸ ਕੀਤਾ ਜਾਵੇ, ਕਿਵੇਂ ਬੀਜੇਪੀ ਦੇ ਪੋਸਟਰਾਂ ਉੱਤੇ ਫੋਟੋਆਂ ਦੇਖਣ, ਕਿਹੋ ਜਿਹੀ ਡਿਜ਼ਾਈਨਿੰਗ ਹੋਵੇ, ਸੋ ਟੋਟਲੀ ਸੋਸ਼ਲ ਮੀਡੀਆ ਤੇ ਦਿਲ ਖਿੱਚਵਾਂ ਕਿਵੇਂ ਹੋਵੇ, ਉਹ ਚੀਜ਼ ਤੇ ਫੋਕਸ ਹੋ ਗਿਆ। ਤੇ ਜਿਹੜੇ ਉੱਥੋਂ ਪਾਠ ਪੂਜਾ ਕਰਕੇ ਕੋਈ ਵਿਚਾਰੇ ਮੰਤਰਾਂ ਦਾ ਉਚਾਰਨ ਕਰਕੇ ਕੋਈ ਜਿਹੜੇ ਸੈਲਾਨੀਆਂ ਦੇ ਨਾਲ ਜਿਹੜੇ ਕੋਈ ਹੁੰਦੀ ਸੀ, ਉਹ ਜਿਹੜੇ ਆਪਦਾ ਪੇਟ ਪਾਲ ਰਹੇ ਸੀ, ਜਿਹੜੇ ਆਪਦਾ ਘਰ ਤੋਰ ਰਹੇ ਸੀਗੇ, ਜਿਵੇਂ ਆਪਾਂ ਦੇਖਿਆ ਹੀ ਹੈ ਕਿ ਚਲੋ ਹਰ ਧਰਮ ਦੇ ਵਿੱਚ ਇਹ ਤਬਕਾ ਹੁੰਦਾ ਹੀ ਜਿਹੜਾ ਉੱਥੋਂ ਦੇ ਧਾਰਮਿਕ ਰਸਮਾਂ ਰਿਵਾਜਾਂ ਦੇ ਮੁਤਾਬਕ ਆਪਾਂ ਉਹਨਾਂ ਨੂੰ ਕੁਛ ਦਾਨ ਪੁੰਨ ਕਰਦੇ ਹਾਂ, ਤਾਂ ਉਹਨਾਂ ਨੂੰ ਕੱਢ ਦਿੱਤਾ ਗਿਆ। ਤਾਂ ਉਹਨਾਂ ਦਾ ਬਹੁਤ ਵੱਡਾ ਰਿਐਕਟ ਹੋਇਆ। ਉਹਨਾਂ ਨੇ ਕਿਹਾ ਕਿ ਅਸੀਂ ਬੇਇੱਜ਼ਤੀ ਇੰਨੀ ਨਹੀਂ ਸਹਾਰ ਸਕਦੇ, ਅਸੀਂ ਕੋਈ ਇੱਥੇ ਇਹ ਨਹੀਂ ਗਾ ਕਿ ਸਾਨੂੰ ਅਪਾਇੰਟ ਕੀਤਾ ਗਿਆ, ਇਹ ਪੀੜ੍ਹੀਆਂ ਤੋਂ ਪਰੰਪਰਾਵਾਂ ਚੱਲੀਆਂ ਆ ਰਹੀਆਂ ਨੇ ਤੇ ਤੁਸੀਂ ਇੱਥੇ ਸਾਰਾ ਸਿਸਟਮ ਹੀ ਆ ਕੇ ਬਦਲ ਦਿੱਤਾ। ਸੋ ਇਸ ਕਰਕੇ ਅਯੁੱਧਿਆ ਦੀ ਜਿਹੜੀ ਕਨਸਟੀਚੁਐਂਸੀ ਸੀ ਉੱਥੇ ਵੀ ਜਿਹੜਾ ਉਹ ਹਾਰ ਗਈ ਹੈ ਭਾਜਪਾ। ਸੋ ਇੱਥੋਂ ਲੱਗਦਾ ਕਿ ਚਲੋ ਵੋਟਰ ਦੇ ਮਨ ਦੇ ਵਿੱਚ ਥੋੜ੍ਹੀਆਂ ਬਹੁਤੀਆਂ ਚੀਜ਼ਾਂ ਤਾਂ ਹੈ ਜਿਨ੍ਹਾਂ ਦੇ ਉੱਤੇ ਉਹ ਵੋਟ ਕਰਦਾ ਜੀ।